ਤਨ ਆਸਰੀ ਰਾਗ ਅੰਦਰ ਪਹਿਲੇ ਪਾਸ਼ਾ ਤਨ ਤਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਹੁਕਮ ਕਰ ਰਣੇ ਕਿ ਇਹ ਜਿਹੜਾ ਜੀਵ ਦਾ ਹਿਰਦਾ ਨਾਮ ਬਾਣੀ ਨਾਮ ਪੜਨ ਕਰਕੇ ਨਾ ਸਿਮਰਨ ਕਰੇ ਰਕੀ ਜੀਵ ਦਾ ਹਿਰਦਾਏ ਉਹ ਤਪਦਾ ਹੀ ਰਹਿੰਦਾ ਹੈ ਸੜਦਾ ਹੀ ਰਹਿੰਦਾ ਹੈ ਉਹ ਜੀਵ ਦੁਖੀ ਹੀ ਰਹਿੰਦਾ ਹੈ ਸਿੱਖ ਸਲਾਹ ਦੀ ਬਾਣੀ ਜਿਨ੍ਹਾਂ ਨੇ ਵਿਸਾਰ ਦਿੱਤੀ ਹੈ ਉਹ ਜਿੰਦ ਉਹ ਜੀਵ ਮੋੜ ਮੋੜ ਦੁਖੀ ਹੁੰਦੀ ਆ ਉਹ ਜੀਵ ਖਵਾਰ ਹੁੰਦੇ ਨੇ ਹੋਰ ਹੋਰ ਵਿਕਾਰਾਂ ਦੇ ਵਿੱਚ ਵਸੀ ਜਾ ਰਿਹਾ ਜਿਨ੍ਹਾਂ ਦੇ ਪ੍ਰਭੂ ਦੇ ਸੰਸਲਾਨ ਅਨੁਸਾਰ ਦਿੱਤਾ ਹੈ ਜਿਨ੍ਹਾਂ ਨੇ ਪ੍ਰਭੂ ਨੂੰ ਸਾਧ ਦਿੱਤਾ ਹੈ ਖਾਣਾ ਪੀਣਾ ਹੱਸਣਾ ਸੁਣ ਮਾਰੇ ਪ੍ਰਮਾਨ ਕਰ ਰਹੇ ਨਹੀਂ ਕੇ ਜੀਵ ਖਾਂ ਦੇ ਵਿੱਚ ਪੇੜ ਦੇ ਵਿੱਚ ਸੌਣ ਦੇ ਵਿੱਚ ਮਸਤ ਹੋਇਆ ਹੈ ਪਰਾਂ ਗਵਾਈ ਸੋਏ ਕੈ ਰਾਤ ਜਿਹੜੀ ਹੈ ਸੌ ਕੇ ਨੰਗ ਜਾਦੀ ਹੈ ਦਿਨ ਸਗਵਾਇਆ ਖਾਈ ਕਹਿੰਦੇ ਕਿ ਦਿਨ ਜਿਹੜਾ ਆ ਉਹ ਜੀਵ ਦਾ ਸਾਂ ਪੈ ਲੰਘ ਜਾਂਦਾ ਦੇਣਾ ਕਾਪੀ ਕੇ ਲੰਘ ਜਾਂਦਾ ਹੈ ਰਾਤ ਸੌਂ ਕੇ ਲੰਘ ਜਾਂਦੀ ਹੈ ਖਾਲਿਆ ਪੀ ਲਿਆ ਸੌ ਲਿਆ ਕਰਮ ਕਰ ਲਿਆ ਕਹਿੰਦੇ ਕਿ ਹੀਰੇ ਵਰਗਾ ਇਹਨੂੰ ਮਾਨਸ ਰਿਆਮਾ ਮਿਲਿਆ ਹੈ ਸੁਗਿਰਤ ਗਵਾਹਿਆ ਪੀਟ ਪਰਿਉ ਪਛੂ ਜੈਸੇ ਸਉ ਕਹਿੰਦੇ ਨੇ ਕਿ ਮਾਣਸ ਜਾਮਾ ਮਿਲਿਆ ਸੀ ਅਮੋਲਕ ਜਾਮਾ ਮਿਲਿਆ ਸੀ ਪੇਟ ਭਰ ਕੇ ਖਾ ਲਿਆ ਸੌ ਗਿਆ ਜਿਵੇਂ ਪਸ਼ੂ ਨੂੰ ਪੇਟ ਭਰਿਓ ਪਸ਼ੂ ਵਾਂਗ ਜੈਸੇ ਸੌਇਓ ਮਾਨੁਖ ਜਨਮਾ ਕਹਿੰਦੇ ਕਿ ਜੇਕਰ ਪੇਟ ਭਰ ਕੇ ਸੌ ਗਿਆ ਪਸ਼ੂ ਵਾਂਗ ਲੰਗਰਾਂ ਵਾਂਗ ਤੇ ਮਾਨਸ ਜਾਮੇ ਦੀ ਬਾਣੀ ਨੂੰ ਆਰਣ ਹੀਰੇ ਵਰਗਾ ਜਨਮ ਨਹੀਂ ਆ ਹੈ ਕਉਟੀਆਂ ਦੇ ਭਾਗ ਵਾਰ ਕਿਸਣਾ ਜੈਨਾ ਮੀਰੇ ਜੈਸਾ ਜਨਮ ਹੈ ਕਉਟੀ ਬਦਲੀ ਜਾਏ ਕਉਟੀਆਂ ਦੇ ਭਾਗ ਇਹਨੇ ਹੀਰੇ ਵਰਗਾ ਅਮੋਲਕ ਜਨਮ ਮਿਲਿਆ ਹੈ ਹਰ ਆਪ ਅਮੋਲਕ ਹੈ ਉਹ ਪ੍ਰਭੂ ਅਮੋਲਕ ਹੈ ਉਹਦਾ ਮੁੱਲ ਨਹੀਂ ਪਾਇਆ ਜਾ ਸਕਦਾ ਸਾਨੂੰ ਵੀ ਅਮੋਲਕ ਜਾਮਾ ਮਿਲਿਆ ਹੈ ਮਾਨਸ ਜਾਮਾ ਮਿਲਿਆ ਇਹਦਾ ਕੋਈ ਮੋਲ ਨਹੀਂ ਇਹਦੀ ਕੋਈ ਕੀਮਤ ਨਹੀਂ ਕਹਿੰਦੇ ਕਿ ਜੇਕਰ ਤੂੰ ਪ੍ਰਭੂ ਦਾ ਨਾਮ ਸਿਮਰਨ ਵਿਸਾਰ ਸੱਡਿਆ ਉਹਨੂੰ ਭੁੱਲਿਆ ਰਿਆ ਤੇ ਜੀਵਨ ਦੀ ਬਾਜ਼ੀ ਨੂੰ ਹਾਰ ਜਾਏਗਾ ਪਸ਼ੂਆ ਵਾਂਗੂ ਆਪਣਾ ਜੀਵਨ ਗ੍ਰੀਤ ਕਰ ਗਿਆ ਤੇ ਤੈਨੂੰ ਅਮੋਲਕ ਜਾਮਾ ਮਿਲਿਆ ਨਹੀਂ ਲੱਖ 83 ਜੋਨ ਸਬਾਈ ਮਾਨਸ ਕੋ ਫਤਿਹ ਹੋਈ ਆਈ ਉਸ ਪੌੜੀ ਦੇ ਜੋਨਰ ਚੁੱਕੇ ਆਏ ਜਾਈ ਦੁੱਖ ਪੰਦਾ ਕਹਿੰਦੇ ਕਿ ਤੈਨੂੰ ਅਮੋਲਕ ਜਾਮਾ ਮਿਲਿਆ ਹੈ 84 ਰੱਖ ਜੋਨਾ ਤੋਂ ਉਤਮ ਮਿਲਿਆ ਹੈ ਮਾਨਸ ਜੀ ਨੂੰ ਇਸ ਕਰਕੇ ਗੁਰੂ ਸਾਹਿਬ ਪ੍ਰਮਾਣ ਕਰ ਰਹੇ ਨੇ ਕਿ ਮਾਨਸ ਜਨਮਾ ਦਿਨ ਨੂੰ ਹੀ 84 ਲੱਖ ਜੁਗਾਂ ਤੋਂ ਮਿਲਿਆ ਹੈ ਤੇਰੀ ਹਾਲਤਿਕਉਨਾ ਬਣ ਗਈ ਹੋ ਚੁੱਕੀ ਹੈ ਇਸ ਕਰਕੇ ਗੁਰੂ ਸਾਹਿਬ ਕਹਿ ਰਹੇ ਨੇ ਕਿ ਤੈਨੂੰ ਕਈ ਯੁਗ ਲੱਗੇ ਮਾਨਸ ਜਨਮ ਤੱਕ ਪਹੁੰਚਦੇ ਆਪੋ ਜੀ ਫਿਰਤ ਫਿਰਤ ਬਹੁਤ ਹੀ ਯੁਗ ਹਾਰਿਓ ਮਾਨਸ ਦੇ ਲਈ ਕਹੋ ਨਾਨਕ ਮਿਲਣ ਕੀ ਪ੍ਰੀਆ ਸਿਮਰਤ ਕਾਹੀ ਨੇ ਕਹਿੰਦੇ ਕਿ ਹੁਣ ਤੁਸੀਂ ਕਿਉਂ ਨਹੀਂ ਸਿਮਰਨ ਕਰਦੇ ਕਿਉਂ ਨਹੀਂ ਪ੍ਰਭੂ ਦੀ ਸਲਾਹ ਕਰਦੇ ਤਾਨੂੰ ਇਹ ਮਾਨਸ ਜਾਮਾ ਅਗੋਲ ਕਜਾਮਾ ਮਿਲਿਆ ਹੈ ਤੇ ਤੁਸੀਂ ਇਸ ਦੀ ਕਦਰ ਨਹੀਂ ਕਰ ਰਹੇ ਵਿਅਰਥ ਖਰਾਬ ਕਰ ਰਹੇ ਸੁਆਸਨ ਇਹ ਜੁਗਤੋਂ ਬਾਦ ਮਿਲਿਆ ਦੀ ਦੇਵੀ ਦੇਵ ਤੇ ਵੀ ਦਸ ਰਾਇਆ ਕੇ ਮਾਂ ਚ ਜਾਮਾ ਮਿਲ ਜਾਵੇ ਤੇ ਇਹ ਇਹਦੇ ਆ ਕੇ ਪ੍ਰਭੂ ਦੀ ਬਾਣੀ ਨੂੰ ਸਿਮਤ ਸਲਾਹ ਨੂੰ ਵਿਸਾਰ ਗਿਆ ਹੈ ਪੂਰ ਚੁੱਕਾ ਹੈ ਤੇ ਇਹ ਜਿਹੜਾ ਕੱਪੜਾ ਹੈ ਤਰਪਦਾ ਹੈ ਸੜਦਾ ਹੈ ਬਿਲਕਦਾ ਹੈ ਆਪਾਂ ਦੇਖਦੇ ਹਾਂ ਕਿ ਜੀਵ ਜਿਹੜੇ ਉਹ ਤਪੇ ਰਹਿੰਦੀ ਆ ਸੜੀ ਰਹਿੰਦੀ ਆ ਕੋਈ ਉਹਨਾਂ ਨੂੰ ਬੁਲਾਵੇ ਤੋ ਬੜੇ ਗਰੋਧ ਦੇ ਵਿੱਚ ਆਹ ਘਾਹ ਦੇ ਵਿੱਚ ਬੋਲਦੇ ਆ ਤੇ ਗੁਰੂ ਸਾਹਿਬ ਪ੍ਰਮਾਣ ਕਰ ਰਹੇ ਨੇ ਕਹਿੰਦੇ ਜੈ ਤਨ ਬਾਣੀ ਵਿਸਰ ਜਾਏ ਜੋ ਪੱਕਾ ਰੋਗੀ ਬਿਲੜਾਏ ਜਿਸ ਤਰ੍ਹਾਂ ਕੋੜ ਦਾ ਰੋਗੀ ਦਿਲ ਖੜਾ ਰਹਿਦਾ ਹੈ ਜਾਂ ਕਿਸੇ ਨੂੰ ਕੋਈ ਰੋਗ ਲੱਗ ਜਾਂਦਾ ਹੈ ਉਹ ਜੀਵ ਖਾਖਦਾ ਹੀ ਰਹਿੰਦਾ ਹੈ ਤਪਦਾ ਹੀ ਰਹਿੰਦਾ ਸੜਿਆ ਹੀ ਰਹਿੰਦਾ ਉਸ ਤਰ੍ਹਾਂ ਗੁਰੂ ਸਾਹਿਬ ਪਰਮਾਨੰਤ ਕਰਨੀ ਕੋ ਉਹ ਵੀ ਜੀਵ ਤਪੇ ਰਿੰਦਿਆ ਸੜੇ ਰਿੰਦਿਆ ਜਿਹੜੇ ਬਿਮਾਨੇ ਪ੍ਰਭੂ ਦੀ ਸਲਾਹ ਦੀ ਬਾਣੀ ਨੂੰ ਨਾਮ ਨੂੰ ਵਿਸਾਰਾ ਦਿੱਤਾ ਹੈ ਦੇਵੀ ਦੇਵਤੇ ਵੀ ਮਾਨਸ ਜਾਮੀ ਹਿਤਕਸ ਰਿਆ ਇਸ ਦੇ ਇਸ ਦੇ ਕੋ ਸਿਮਰਦੇ ਦੇਵੀ ਦੇਵ ਤੇ ਵੀ ਤਰਸ ਲੈ ਆਇ ਇੱਕ ਵਾਰ ਮਾਨਸ ਜਨਮ ਅੜ ਗਿਆ ਸੋ ਨਹੀਂ ਪਜਾਰ ਕੀ ਸੇਵ ਪਜੋ ਗੋਬਿੰਦ ਕਹਿੰਦੇ ਗੋਬਿੰਦ ਦਾ ਭਜਨ ਕਰੂ ਉਹਦਾ ਸਿਮਰਨ ਕਰੂ ਉਹਦਾ ਨਾਮ ਜਪੋ ਕੋਲੇ ਮਤ ਜਾਹੂ ਮਾਨਸ ਜਨਮ ਕਾ ਲਾਹੁ ਕਦਕ ਮਾਨਸ ਜਾਮੇ ਦਾ ਲਾਹਾ ਇਆ ਹੀ ਆ ਦੇਵੀ ਦੇਵਤੇ ਵੀ ਤਰਸਦੇ ਆ ਕਿ ਇੱਕ ਵਾਰ ਮਾਨਸ ਜਾਮਾ ਮਿਲ ਜਾਵੇ ਮੂਰਖਾ ਜਾਮਾ ਮਿਲ ਜਾਵੇ ਗੁਰੂ ਸਾਹਿਬ ਕਹਿ ਰਿਹਾ ਕਿ ਜਿੰਨੇ ਕਿਸ ਪ੍ਰਭੂ ਨੇ ਦੇਣ ਨੂੰ ਇਹ ਕਾਨਨ ਦਿੱਤੇ ਆ ਸੁਣਨ ਵਾਸਤੇ ਕੀ ਸੁਣਨ ਵਾਸਤੇ ਦਿੱਤੇ ਸੀ ਪ੍ਰਭੂ ਦਾ ਨਾਮ ਬਾਣੀ ਸੁਣਨ ਵਾਸਤੇ ਇਹਦੇ ਨਾਲ ਗੰਦੇ ਗੀਤ ਸੁਣਦਾ ਹੈ ਜਿਸ ਪ੍ਰਭੂ ਨੇ ਕਾਨ ਦਿੱਤੀ ਨੇ ਇਹ ਅੱਖਾਂ ਦਿੱਤੀਆਂ ਨੇ ਇਹ ਅੱਖਾਂ ਦੇ ਨਾਲ ਮਾਰਾ ਦੇਖਦਾ ਹੈ ਪ੍ਰਾਇਆ ਤਨ ਤਨ ਦੇਖਦਾ ਹੈ ਇਹ ਜੀਵਾ ਉਸ ਪ੍ਰਭੂ ਨੇ ਦਿੱਤੀ ਸੀ ਪ੍ਰਭੂ ਦਾ ਨਾਮ ਜਪਣ ਵਾਸਤੇ ਉਹਦੀ ਸਿਖਸਲਾ ਕਰਨ ਵਾਸਤੇ ਇਸ ਜੀਵਾ ਦੇ ਨਾਲ ਮਾੜੇ ਬਚਨ ਬੋਲਦਾ ਹੈ ਠਿੱਕੇ ਬਚਨ ਬੋਲਦਾ ਹੈ ਜਿਸ ਪ੍ਰਭੂ ਨੇ ਮਾਤਾ ਦੇ ਗਰਭ ਦੇ ਵਿੱਚ ਨਰਦ ਰੱਖਿਆ ਕੀਤੀ ਹੈ ਇਹਦਾ ਸਰੀਰ ਤਿਆਰ ਕੀਤਾ ਕਿੰਨੇ ਕੜਿਆ ਸੁਰਤ ਮਨ ਬੁੱਧ ਜਿਸ ਪ੍ਰਭੂ ਨੇ ਇਹਨੂੰ ਘੜਿਆ ਹੈ ਜਿਸ ਪ੍ਰਭੂ ਨੇ ਇਹਨੂੰ ਬਣਾਇਆ ਹੈ ਜਿਨੇ ਇਹਨੂੰ ਆਕਾਰ ਦਿੱਤੀਆਂ ਕਾਲ ਦਿੱਤੇ ਉਹਨੂੰ ਮਿਸਰ ਗਿਆ ਭੁੱਲ ਗਿਆ ਹੰਕਾਰ ਦੇ ਵਿੱਚ ਉਹ ਮੇਰੇ ਦੇ ਵਿੱਚ ਆ ਗਿਆ ਹੈ ਕਿ ਮੈਂ ਹੀ ਹਸਾਂ ਇਸ ਕਰਕੇ ਗੁਰੂ ਸਰ ਕਹਿ ਰਹੇ ਆ ਕਿ ਸਿਕੰਦਰ ਇਹ ਸਾਰੀ ਦੁਨੀਆ ਤੇ ਇਤਨੀ ਹੰਕਾਰ ਦੇ ਵਿੱਚ ਆ ਗਿਆ ਕਿ ਮੈਂ ਜਿਹੜਾ ਆ ਕਿ ਸਾਰਾ ਧਨ ਦੌਲ ਤੇ ਦੀਸ਼ੀਤ ਲੈਣੀ ਹੰਕਾਰ ਆ ਗਿਆ ਮੇਂ ਅੰਤ ਜੀਵਨ ਦੀ ਬਾਦੀ ਨੂੰ ਹਰ ਕੇ ਜਨਾਂ ਇਸ ਕਰਕੇ ਗੁਰੂ ਸਾਹਿਬ ਕਹਿੰਦੇ ਸੋਨਾ ਤੇ ਨੂੰ ਸਰੀਰ ਦਿੱਤਾ ਐ ਆਕਤ ਨੇਦਰ ਦਿੱਤੇ ਆ ਕਾਣ ਦਿੱਤੀਆ ਤੇ ਜੇਕਰ ਤੂੰ ਪ੍ਰਭੂ ਦੇ ਗੁਣ ਨਹੀਂ ਗਾਏ ਉਹਦਾ ਸਿਲਾ ਨਹੀਂ ਕੀਤੀ ਉਹਦਾ ਸ਼ੁਕਰਾਨਾ ਨਹੀਂ ਕੀਤਾ ਤੇ ਤੂੰ ਜੁਗਨ ਦੀ ਬਾਝ ਨੂੰ ਆ ਗਿਆ ਜੀ ਦਰਗਾਹ ਦੇ ਵਿੱਚ ਤੈਨੂੰ ਜਗ੍ਹਾ ਨਹੀਂ ਮਿਲਣੀ ਕਰਗੇ ਬੈਸਨ ਨਾਹੀਂ ਜਨ ਪਿਦਰਗਾਹ ਦੇ ਵਿੱਚ ਜੇ ਤੂੰ ਸੋਚੇ ਕਿ ਤੈਨੂੰ ਜਗ੍ਹਾ ਮਿਲ ਜਾਊਗੀ ਹੰਕਾਰ ਦੇ ਨਾਲ ਹੁੰਮੀ ਦੇ ਨਾਲ ਤੂੰ ਦਰਗਾਹ ਦੇ ਵਿੱਚ ਸੁੱਖ ਨੂੰ ਹੋ ਜਾਏਗਾ ਇਸ ਤਰੀਕੇ ਜੇ ਨਾਲ ਨਹੀਂ ਕਹਿੰਦੇ ਕਿ ਤੇਨੂੰ ਜਿਹੜਾ ਪਰਮੇਸ਼ਰ ਦਾ ਨਾਮ ਰੱਖਣਾ ਪੈਣਾ ਹੈ ਸਿਮਰਨ ਕਰਨਾ ਹੀ ਪੈਣਾ ਹੈ ਉਸ ਨੂੰ ਚੀਤੇ ਕਰਨਾ ਪੈਣਾ ਹੈ ਜਿਸ ਪ੍ਰਭੂ ਨੇ ਇਹ ਸੰਗਰਦੇਹੀ ਇਕਾਇਆ ਸਰੀਰ ਦਿੱਤਾ ਹੈ ਉਹ ਪ੍ਰਭੂ ਨੇ ਜਿਸ ਵਾਸ ਦਿੱਤੇ ਨੇ ਉਹ ਸਾਨੂੰ ਜੀਵਾਰਾ ਕਰ ਰਿਹਾ ਹੈ ਸਾਨੂੰ ਪੜ ਰਿਹਾ ਹੈ ਜੀ ਕੋ ਡੂਬੇ ਫਿਰ ਹੋਵੇ ਸਾਜ ਨਾਲ ਸਾਚਾ ਸਰਬ ਰਤਾਰ ਉਹ ਜੜਾ ਸੱਚਾ ਪ੍ਰਭੂ ਹੈ ਸਾਰਿਆਂ ਨੂੰ ਦਾਤਾਂ ਦੇਣ ਵਾਲਾ ਹੈ ਦాతਾਰ ਹੈ ਆਪਾਂ ਸਾਰੇ ਹੀ ਉਹਦੇ ਮੁਗਤੇ ਹਾਂ ਉਹ ਸਾਨੂੰ ਦਾਤਾਂ ਦੇ ਦਿੰਦਾ ਹੈ ਜੁਗਾ ਜੁਗਾ ਤਰ੍ਹਾਂ ਤੋਂ ਦਾਤਾਂ ਦੇ ਰਿਹਾ ਆਪਾਂ ਸਾਰੇ ਹੀ ਉਸ ਪ੍ਰਭੂ ਦੇ